ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ, ਨਾਂ ਦੱਸੋ ਜੀ ਸਭ ਤੋਂ ਪਹਿਲਾਂ।
ਮੇਰਾ ਨਾਮ ਹੈ ਜੀ ਮਨਪ੍ਰੀਤ ਸਿੰਘ ਜੀ।
ਠੀਕ ਹੈ ਜੀ। ਤੇ ਭਾਜੀ, ਆਪਣੀ ਕਾਰਟ ਦਾ ਨਾਂ ਕੀ ਜੇ?
ਆਪਣੀ ਕਾਰਟ ਦਾ ਨਾਮ ਹੈਗਾ ਜੀ ਸਰਦਾਰ ਜੀ ਫਾਸਟ ਫੂਡ।
ਠੀਕ ਹੈ ਜੀ। ਤੇ ਭਾਜੀ, ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ?
ਭਾਜੀ, ਇੱਥੇ ਮੈਨੂੰ ਸਾਢੇ ਤਿੰਨ ਮਹੀਨੇ ਹੋ ਗਏ ਜੀ ਇੱਥੇ ਆਏ ਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਨਾਲ ਤੁਹਾਡੇ ਵਾਈਫ ਹੁੰਦੇ ਆ?
ਹਾਂਜੀ, ਮਿਸਜ ਹੁੰਦੇ ਨੇ ਨਾਲ ਮੇਰੇ।
ਠੀਕ ਹੈ, ਨਵਾਂ ਨਵਾਂ ਵਿਆਹ ਹੋਇਆ ਜੀ, ਮੁਬਾਰਕਾਂ ਸਭ ਤੋਂ ਪਹਿਲਾਂ।
ਬਿਲਕੁਲ, ਧੰਨਵਾਦ ਜੀ ਤੁਹਾਡਾ ਜੀ।
ਤੇ ਭਾਜੀ, ਕਿਹੜੀ ਕਿਹੜੀ ਆਈਟਮ ਹੁੰਦੀ ਹੈ ਜੀ ਤੁਹਾਡੇ ਕੋਲ?
ਜੀ ਆਪਣੇ ਤੋਂ ਸਪਰਿੰਗ ਰੋਲ ਹੁੰਦੇ ਜੇ, ਚਾਂਪ ਹੁੰਦੀ ਪਨੀਰ ਵਾਲੀ, ਔਰ ਡਰੈਗਨ ਰੋਲ ਹੁੰਦੇ ਜੇ, ਸਿੰਪਲ ਰੋਲ ਹੁੰਦੇ ਜੇ, ਪਾਸਤਾ, ਨੂਡਲ, ਬਰਗਰ ਔਰ ਮੇਨ ਆਈਟਮ ਹੁੰਦੀ ਜੀ ਆਪਣਾ ਸਪਾਇਰਲ ਪਟਾਟੋ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਵਾਹ ਜੀ ਵਾਹ।
ਹਾਂਜੀ। ਇਹ ਭਾਜੀ ਚਾਂਪ ਹੁੰਦੀ ਹੈ ਪਨੀਰ ਵਾਲੀ, ਸਟੱਫ ਚਾਂਪ।
ਇਹ 'ਚ ਸਟਫਿੰਗ ਕੀਤੀ ਹੁੰਦੀ ਹੈ ਪਨੀਰ ਦੀ?
ਹਾਂਜੀ, ਸਟਫਿੰਗ ਕੀਤੀ ਹੁੰਦੀ ਹੈ, ਉਹਦੇ ਬ੍ਰੈਡ ਕ੍ਰਮ ਲਾਈ ਹੁੰਦੀ ਉੱਪਰ ਜੀ।
ਅੱਛਾ ਜੀ।
ਹਾਂਜੀ।
ਤੇ ਅੱਗੇ ਜੀ?
ਅੱਗੇ ਜੀ ਡਰੈਗਨ ਰੋਲ ਭਾਜੀ, ਵੈਜੀਟੇਬਲਸ ਰੋਲ, ਪਾਸਤਾ ਔਰ ਬਰਗਰ ਹੁੰਦੇ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ।
ਹਾਂਜੀ।
ਤੇ ਮੇਨ ਭਾਜੀ, ਆਪਣੀ ਹੌਟ ਸੇਲਿੰਗ ਆਈਟਮ ਕਿਹੜੀ ਹੈ ਜੀ ਇੱਥੇ ਜਿਹੜੀ ਜ਼ਿਆਦਾ ਲੱਗਦੀ?
ਵੀ ਭਾਈ ਆਪਣੀ ਸਪਾਇਰਲ ਪਟਾਟੋ ਆ ਔਰ ਚਾਂਪ ਹੈਗੀ ਜੀ ਪਨੀਰ ਵਾਲੀ।
ਅੱਛਾ ਜੀ।
ਹਾਂਜੀ।
ਤੇ ਇਹਦਾ ਕੀ ਪ੍ਰਾਈਸ ਰੱਖਿਆ ਜੀ?
ਚਾਂਪ ਭਾਜੀ ਚਾਲੀ ਦੀ ਪਲੇਟ ਜੀ, ਦੋ ਪੀਸ।
ਅੱਛਾ ਜੀ।
ਹਾਂਜੀ।
ਤੇ ਆਪਣਾ ਪੋਟਾਟੋ ਦਾ ਜੀ?
ਤੀਹ ਰੁਪਏ ਭਾਜੀ, ਤੀਹ ਰੁਪਏ ਓਨਲੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਭਾਜੀ ਰੈਡੀ ਇਹ ਇੱਕ?
ਹਾਂ ਹਾਂ ਹਾਂਜੀ, ਬਿਲਕੁਲ ਬਿਲਕੁਲ ਜੀ, ਹੋ ਰਿਹਾ ਰੈਡੀ। ਹਾਂਜੀ ਜੀ ਬੇਟਾ।
ਸਹੀ ਹੈ ਜੀ, ਸਹੀ। ਤੇ ਭਾਜੀ, ਕਿੱਦਾਂ ਤਿਆਰ ਕਰਦੇ ਜੀ ਤੁਸੀਂ?
ਇਹ ਭਾਜੀ ਪਹਿਲਾਂ ਮਸ਼ੀਨ ਵਿੱਚ ਸਪਾਇਰਲ ਕਰੀਦਾ ਜੀ ਇਹਨੂੰ।
ਅੱਛਾ ਜੀ, ਇਹ ਮਸ਼ੀਨ ਦੇ ਵਿੱਚ?
ਹਾਂਜੀ, ਪੋਟੈਟੋ ਲੈ ਕੇ। ਹਾਂਜੀ, ਸਪਾਇਰਲ ਕਰੀਦਾ ਉਹਨੂੰ।
ਠੀਕ ਹੈ ਜੀ।
ਹਾਂਜੀ, ਫਿਰ ਸੈੱਟ ਕਰਕੇ ਫਿਰ ਮਸਾਲਾ ਲਾਈਦਾ।
ਇਹ ਬਲੇਡ ਹੀ ਲੱਗਾ ਨਾ ਇਹਦਾ?
ਹਾਂਜੀ, ਬਲੇਡ ਲੱਗਾ ਹੋਇਆ ਭਾਜੀ। ਹਾਂਜੀ, ਮਸ਼ੀਨ ਨੂੰ।
ਸਹੀ ਹੈ ਜੀ, ਸਹੀ ਆ। ਅੱਛਾ ਭਾਜੀ, ਇਹ ਕਿੱਦਾਂ ਤਿਆਰ ਕਰਦੇ ਜੀ?
ਇਹ ਭਾਜੀ ਮੈਂ ਇੱਦਾਂ ਬੇਸਨ ਵਗੈਰਾ ਹੁੰਦਾ ਜੀ, ਵਿੱਚ ਮਿਕਸ ਕੀਤਾ ਹੁੰਦਾ ਜੀ, ਉਹ 'ਚ ਮਸਾਲੇ ਵਗੈਰਾ, ਅਦਰਕ ਲਸ- ਲਸਣ ਪੇਸਟ, ਹਾਂਜੀ, ਹੋਰ ਆਈਟਮਾਂ ਪਾਈ ਜਾਂਦੀਆਂ ਵਿੱਚ।
ਅੱਛਾ ਜੀ, ਠੀਕ ਹੈ ਜੀ।
ਪਹਿਲਾਂ ਤਵੇ ਕੱਟ ਲਓ, ਠੀਕ ਹੈ ਜੀ।
ਵਾਹ ਜੀ ਵਾਹ। ਇਹ ਮੈਰੀਨੇਟ ਕਰਕੇ ਪਹਿਲਾਂ ਰੱਖਦੇ ਤੁਸੀਂ?
ਹਾਂਜੀ, ਬਿਲਕੁਲ ਭਾਈ, ਮੈਂ ਪਹਿਲਾਂ ਕਰਨਾ ਪੈਂਦਾ ਜੀ ਕਿ ਹਾਂਜੀ, ਉਹਨੂੰ ਲਾ ਕੇ ਫਿਰ ਰੱਖੋ ਤੁਹਾਡੇ ਸਾਹਮਣੇ ਦੇਖੋ ਮਸਾਲਾ।
ਵਾਹ ਜੀ ਵਾਹ। ਅੱਛਾ ਜੀ, ਇਹ ਤਾਰੀ ਲਵਾਤੀ ਤੁਸੀਂ ਇਹਨਾਂ ਦੀ?
ਹਾਂਜੀ, ਬਿਲਕੁਲ ਭਾਈ, ਤਾਰੀ ਲਵਾਉਣੀ ਪੈਂਦੀ ਹੈ ਜੀ, ਫੇਰ ਹੀ ਇਹ ਬਣਦਾ ਚੀਜ਼ ਜੀ।
ਸਹੀ ਹੈ ਜੀ, ਸਹੀ ਹੈ।
ਹਾਂ ਲਓ ਜੀ,
ਵਾਹ ਜੀ ਵਾਹ।
ਠੀਕ ਹੈ ਜੀ।
ਅੱਛਾ ਜੀ, ਤੇ ਇਹ ਤੋਂ ਬਾਅਦ ਭਾਜੀ?
ਇਹਨੂੰ ਦੇ ਇਹ ਤੋਂ ਭਾਈ ਆਪਾਂ ਬ੍ਰੈਡ ਕ੍ਰਮ ਲਗਾਵਾਂਗੇ ਜੀ। ਠੀਕ ਹੈ ਜੀ, ਬ੍ਰੈਡ ਕ੍ਰਮ ਨਾਲ ਕ੍ਰਿਸਪੀਪਨ ਆ ਜਾਏਗਾ ਜੀ ਉਹਦਾ।
ਅੱਛਾ ਜੀ, ਸਹੀ ਹੈ ਭਾਜੀ, ਸਹੀ ਹੈ।
ਹਾਂਜੀ, ਠੀਕ ਹੈ, ਦੇਖੋ ਜੀ, ਆਹ ਚੀਜ਼ ਹੋ ਗਈ ਤਿਆਰ।
ਵਾਹ ਜੀ ਵਾਹ।
ਆ ਲਓ ਜੀ।
ਇਹ ਹੁਣ ਚਲ ਗਿਆ ਜੀ ਤਾਰੀ ਲਾਉਣ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਭਾਜੀ। ਤੇ ਕਿੰਨਾ ਟਾਈਮ ਭਾਜੀ ਹੋ ਗਿਆ ਤੁਹਾਨੂੰ ਇੱਥੇ ਜੀ?
ਇੱਥੇ ਵੀਰ ਜੀ ਮੈਨੂੰ ਸਾਢੇ ਕੁ ਤਿੰਨ ਮਹੀਨੇ ਹੋ ਗਏ ਆ ਜੀ।
ਅੱਛਾ ਜੀ। ਤੇ ਨਾਲ ਤੁਹਾਡੇ ਮਿਸਿਜ ਹੁੰਦੇ, ਇਹਨਾਂ ਦੀ ਸਪੋਰਟ ਪੂਰੀ ਹੈ ਜੀ?
ਹਾਂਜੀ। ਮਿਸਜ ਵੀ ਨਾਲ ਹੀ ਹੁੰਦੇ, ਪੂਰੀ ਸਪੋਰਟ ਹੈ ਜੀ, ਪੂਰੀ ਸਪੋਰਟ ਕਰਦੇ ਆਪਣੇ ਨਾਲ ਜੀ।
ਠੀਕ ਹੈ ਜੀ,
ਹਾਂਜੀ, ਮਿਹਨਤ ਪੂਰੀ ਕਰਾਉਂਦੇ ਨਾਲ ਆਪਣੇ।
ਸਹੀ ਹੈ ਜੀ, ਸਹੀ ਹੈ,
ਹਾਂਜੀ, ਕਹਿਣ ਦੀ ਲੋੜ ਹੀ ਨਹੀਂ ਪੈਂਦੀ ਵੀਰ ਜੀ, ਜਿੱਥੇ ਵੀ ਲੋੜ ਹੁੰਦੀ ਨਾਲ ਮਤਲਬ ਕਿ ਪੂਰਾ ਹੈਲਪ ਕਰਾਉਂਦੇ ਜਿੰਨੀ ਹੁੰਦੀ ਆ।
ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ, ਬਿਲਕੁਲ ਭਾਈ, ਆ ਰੈਡੀ ਹੋ ਗਿਆ ਜੀ।
ਤਿਆਰ ਹੋ ਗਏ ਤੇ ਰੈਡੀ ਭਾਜੀ?
ਆ ਦੇਖੋ ਜੀ, ਕ੍ਰਿਸਪੀਪਨ ਪੂਰਾ ਆ ਗਿਆ ਜੀ।
ਵਾਹ ਜੀ ਵਾਹ। ਅੱਛਾ ਜੀ,
ਆ ਜਾਓ ਜੀ, ਇਹ ਤੋਂ ਪਹਿਲਾਂ ਆਪਾਂ ਹੁਣ ਚਾਟ ਮਸਾਲਾ ਪਾਵਾਂਗੇ ਜੀ।
ਅੱਛਾ ਜੀ।
ਆ ਲਓ ਜੀ, ਚਾਟ ਮਸਾਲਾ ਆ ਗਿਆ ਜੀ।
ਇਹ ਮੇਨ ਪਿਓਰ ਚਾਟ ਮਸਾਲਾ ਕਿ ਆਪ ਤਿਆਰ ਕੀਤਾ ਤੁਸੀਂ?
ਚਾਟ ਮਸਾਲਾ ਨਹੀਂ ਵੀਰ ਜੀ, ਚਾਟ ਮਸਾਲਾ ਨਹੀਂ ਨਹੀਂ ਵੀਰ ਜੀ, ਉਹ ਕੋਈ ਨਹੀਂ ਜੀ, ਚਾਟ ਮਸਾਲਾ ਬਿਲਕੁਲ ਜੀ ਜੋ ਵੀ।
ਸੀਕਰੇਟ ਮਸਾਲੇ ਬੜੇ ਚੱਲਦੇ ਨਾ ਅੱਜ ਕੱਲ੍ਹ। ਠੀਕ ਠੀਕ ਹੈ ਜੀ।
ਹਾਂਜੀ।
ਤੇ ਨਾਲ ਚਟਣੀ ਭਾਜੀ ਕਿਹੜੀ ਦਿੰਦੇ ਜੀ ਨਾਲ ਤੁਸੀਂ?
ਚਟਨੀ ਵੀਰ ਜੀ ਆਪਾਂ ਖੁਦ ਤਿਆਰ ਕਰੀ ਦੀ, ਗਾਰਲਿਕ ਸੌਸ।
ਇਹ ਆਪ ਤਿਆਰ ਕੀਤੀ ਭਾਜੀ? ਇਹ 'ਚ ਕੀ ਕੀ ਪਾਇਆ ਜੀ?
ਬਿਲਕੁਲ ਜੀ, ਆਪ ਤਿਆਰ ਕਰੀ। ਇਹ 'ਚ ਜੀ ਜਿੰਜਰ ਗਾਰਲਿਕ ਪੇਸਟ ਹੁੰਦੀ ਜੀ ਔਰ ਲਾਲ ਮਿਰਚਾਂ ਦਾ ਬਣਾ ਕੇ ਗਾੜਾ ਫਿਰ ਤਿਆਰ ਕਰੀਦਾ ਜੀ ਆਪਾਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਇਹ ਨਾਲ ਹੁਣ ਕੀ ਆ ਗਿਆ ਜੀ?
ਹੁਣ ਆਪਾਂ ਜੀ ਕਰੀਮ ਆ ਗਈ, ਮਿਓਨੀਸ।
ਅੱਛਾ ਜੀ,
ਹਾਂਜੀ, ਲਓ ਜੀ। ਔਰ ਇਸ ਤੋਂ ਬਾਅਦ ਆਪਾਂ ਪਾਵਾਂਗੇ ਟਮਾਟੋ ਕੈਚਅਪ।
ਵਾਹ ਜੀ ਵਾਹ।
ਲਓ ਜੀ, ਇਹ ਤਿਆਰ ਹੈ ਜੀ।
ਇਹ ਹੋ ਗਿਆ ਭਾਜੀ ਤਿਆਰ?
ਹਾਂਜੀ, ਬਿਲਕੁਲ ਤਿਆਰ ਹੈ ਜੀ।
ਤੇ ਪ੍ਰਾਈਸ ਭਾਜੀ ਕੀ ਜੇ ਇਹਦਾ?
ਪ੍ਰਾਈਸ ਇਹਦਾ ਭਾਈ ਤੀਹ ਰੁਪਏ ਹੈ ਜੀ, ਓਨਲੀ ਤੀਹ ਰੁਪਏ।
ਠੀਕ ਆ ਜੀ। ਤੇ ਇੱਕ ਵਾਰੀ ਲੋਕੇਸ਼ਨ ਭਾਜੀ ਦੱਸੋ ਜੀ ਆਪਣੀ, ਕਿਹੜੀ ਜਗ੍ਹਾ ਪੈਂਦੀ ਹੈ ਜੇ ਕਿਤੇ ਆਉਣਾ ਹੋਵੇ ਤੇ?
ਲੋਕੇਸ਼ਨ ਆਪਣੀ ਹੈਗੀ ਜੀ ਵੀਰ ਜੀ, ਹਾਂਜੀ ਹਾਂਜੀ, ਲੋਕੇਸ਼ਨ ਆਪਣੀ ਹੈਗੀ ਤਰਨਤਾਰਨ ਰੋਡ, ਸ਼ਹੀਦ ਊਧਮ ਸਿੰਘ ਨਗਰ, ਇੱਕ ਨੰਬਰ ਚੌਂਕ, ਮੇਨ ਬਾਜ਼ਾਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਮੇਨ ਬਾਜ਼ਾਰ ਦੇ ਵਿੱਚ ਹੀ ਆਪਣੀ ਸ਼ੋਪ ਹੈ ਜੀ। ਹਾਂਜੀ।
ਤੇ ਟਾਈਮਿੰਗ ਭਾਜੀ ਕੀ ਜੇ ਆਪਣੀ ਇੱਥੇ ਤੁਹਾਡੀ?
ਟਾਈਮਿੰਗ ਆਪਣੀ ਵੀਰ ਜੀ ਸ਼ਾਮੀ ਚਾਰ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ।
ਤੇ ਭਾਜੀ, ਇੰਨਾ ਸਸਤਾ ਰੇਟ ਰੱਖਿਆ ਜੀ ਤੁਸੀਂ, ਤੀਹ ਰੁਪਏ।
ਬਿਲਕੁਲ ਵੀਰ ਜੀ, ਨੋਰਮਲ ਰੇਟ ਰੱਖਿਆ ਕਿ ਕੋਈ ਵੀ ਮਤਲਬ ਕਿ ਆਣ ਕੇ ਨਿੱਕਾ ਮੋਟਾ ਬੱਚਾ ਵੀ ਆ ਜਾਏ ਤਾਂ ਵੀ ਕੋਈ ਖਾ ਸਕੇ ਨਾ।
ਅੱਛਾ ਜੀ, ਸਹੀ ਹੈ ਜੀ, ਸਹੀ ਹੈ।
ਹਾਂਜੀ, ਬਿਲਕੁਲ ਜਾਇਜ਼ ਰੇਟ ਰੱਖਿਆ ਸੀ ਕਰਕੇ। ਹਾਂਜੀ ਹਾਂਜੀ,
ਨਹੀਂ ਤੇ ਘੱਟੋ ਘੱਟ ਚਾਲੀ ਪੰਜਾਹ ਤੋਂ ਘੱਟ ਨਹੀਂ ਇਹ ਮੇਨ ਕੋਈ ਵੀ ਦਿੰਦਾ ਜੀ।
ਬਿਲਕੁਲ ਭਾਜੀ, ਰੇਟ ਬਾਹਰ ਜ਼ਿਆਦਾ ਹੈਗੇ, ਪਰ ਆਪਾਂ ਨੋਰਮਲੀ ਰੱਖਿਆ ਜੀ ਰੇਟ। ਹਾਂਜੀ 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 ਮੋਬਾਈਲ ਨੰਬਰ, ਹਾਂਜੀ, ਆਪਣਾ ਹੈਗਾ ਜੀ, ਮੋਬਾਈਲ ਨੰਬਰ ਨੋਟ ਕਰ ਲਿਓ ਜੀ, nine eight zero three nine seven zero four five two।
ਸਹੀ ਹੈ ਜੀ, ਸਹੀ ਹੈ। ਤੇ ਕੋਈ ਫੋਨ ਨੰਬਰ ਭਾਜੀ ਆਪਣਾ ਦੱਸ ਦਿਓ ਜੇ।
ਹੋਰ ਵੀਰ ਜੀ, ਇਹ ਤਿਆਰ ਹੋ ਚੁੱਕਾ ਹੈ ਜੀ ਤੇ ਟੇਸਟ ਕਰਕੇ ਦੱਸੋ ਸਾਨੂੰ ਕਿੱਦਾਂ ਹੈਗਾ ਜੀ।
ਠੀਕ ਹੈ ਭਾਜੀ, ਠੀਕ ਹੈ।
ਜੀ।
ਬਾਕੀ ਹੁਣ ਟੇਸਟ ਚੈੱਕ ਕਰਕੇ ਦੱਸਦੇ ਹਾਂ ਜੀ ਕਿਵੇਂ ਦਾ ਟੇਸਟ ਆ, ਤੇ ਕ੍ਰਿਸਪੀਨੈਸ ਪੂਰੀ ਆ, ਕਰੰਚੀ ਆ ਪੂਰਾ। ਤੇ ਇੱਧਰ ਲਾਈ ਆ ਜੀ ਇਹਨਾਂ ਦੀ ਹੌਟ ਗਾਰਲਿਕ ਸੌਸ ਤੇ ਇੱਧਰ ਆ ਜੀ ਕੈਚਅਪ। ਤੇ ਹੁਣ ਟਰਾਈ ਕਰਕੇ ਦੱਸਦੇ ਆ ਕਿਵੇਂ ਦਾ ਟੇਸਟ ਆ। ਹੂੰ ਬਹੁਤ ਵਧੀਆ ਟੇਸਟ ਆ ਜੀ, ਪੂਰਾ ਕ੍ਰਿਸਪੀ ਆ ਤੇ ਨਾਲ ਸਪਾਈਸੀ ਵੀ ਆ, ਤੇ ਬਹੁਤ ਵਧੀਆ ਟੇਸਟ ਆ ਭਾਜੀ ਹੁਣਾਂ ਨੇ ਤਿਆਰ ਕੀਤਾ। ਬਾਕੀ ਚਟਨੀ ਵੀ ਇਹਨਾਂ ਦੀ ਜਿਹੜੀ ਗਾਰਲਿਕ ਵਾਲੀ ਚਟਨੀ ਆ, ਉਹ ਵੀ ਬਹੁਤ ਵਧੀਆ। ਤੇ ਬਾਕੀ ਜ਼ਰੂਰ ਤੁਸੀਂ ਇੱਥੇ ਪਹੁੰਚੋ ਜੀ ਇਹਨਾਂ ਕੋਲ। ਭਾਜੀ ਹੁਣਾਂ ਨੇ ਲੋਕੇਸ਼ਨ ਆਪਣੀ ਤੁਹਾਨੂੰ ਦੱਸੀ ਆ, ਤੇ ਜ਼ਰੂਰ ਇੱਥੇ ਆ ਕੇ ਇਹਨਾਂ ਕੋਲ ਕੁਛ ਵੀ ਖਾ ਕੇ ਜਾਓ। ਬਾਕੀ ਠੀਕ ਆ ਜੀ, ਆਪਾਂ ਹੁਣ ਕਰਦੇ ਹਾਂ ਜੀ ਆਪਣਾ ਫੂਡ ਇੰਜੋਏ, ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।